ਇਹ ਜਿਹੜਾ ਦਿਖਾਵੇ ਦਾ ਆਪਾਂ ਕਰਨੇ ਆ ਨਾ, ਇਹਦਾ ਰੱਬ ਨਾਲ ਕੋਈ ਵਾਸਤਾ ਨਹੀਂ ਹੈ। ਸ਼ੁੱਧੀ ਰੱਖਣੀ ਹੈ, ਸੁੱਚ ਪਵਿੱਤਰਤਾ ਰੱਖਣੀ ਹੈ, ਪਰ ਜਿੰਨਾ ਕਰਮਕਾਂਡੀ ਹੋਏਗਾ ਉਨਾ ਹੀ ਉਹ ਹੰਕਾਰੀ ਹੋਏਗਾ। ਸਾਧ ਸੰਗਤ, ਉਹ ਦੂਜਿਆਂ ਨੂੰ ਤਰਕ ਨਾਲ ਦੇਖੇਗਾ, ਨਫ਼ਰਤ ਨਾਲ ਦੇਖੇਗਾ। ਜਿੰਨਾ ਹੰਕਾਰੀ ਹੋਏਗਾ ਉਨਾ ਰੱਬ ਤੋਂ ਦੂਰ ਚਲਿਆ ਜਾਏਗਾ। ਕਰਮ ਕਰਤ ਵਧੇ ਅਹੰਮੇਵ, ਉਨੀ ਹੰਗਤਾ ਅੰਦਰ ਵੱਧ ਜਾਂਦੀ ਹੈ ਉਹਦੇ। ਕਹਿੰਦਾ ਦੁਨੀ ਚੰਦ ਮੈਂ ਕਰਮਕਾਂਡੀ ਤਾਂ ਬੜਾ ਸੀ, ਦਾਨ ਪੁੰਨ ਤੀਰਥ ਯਾਤਰਾ ਇਹ ਚੰਗੇ ਕੰਮ ਕਰਦਾ ਸੀ ਸਾਰੇ ਹੀ, ਪਰ ਮੈਂ ਗੁਰੂ ਨਹੀਂ ਸੀ ਧਾਰਿਆ, ਮੈਂ ਨਗੁਰਾ ਸੀ। ਨਗੁਰਾ ਜਿੰਨੇ ਮਰਜ਼ੀ ਚੰਗੇ ਕਰਮ ਕਰੀ ਜਾਏ, ਜਿੰਨਾ ਚਿਰ ਗੁਰੂ ਵਾਲਾ ਨਹੀਂ ਬਣਦਾ ਉਹਦੇ ਲੇਖੇ 'ਚ ਨਹੀਂ ਪੈਂਦੇ। ਜਦੋਂ ਮੇਰਾ ਵਕਤ ਅੰਤ ਸੀ, ਮੈਂ ਮਰਨ ਲੱਗਾ ਜਦੋਂ, ਤੇ ਗੁਆਂਢ ਵਿੱਚ ਕਿਸੇ ਨੇ ਮਾਸ ਨੂੰ ਤੜਕਾ ਲਾਇਆ, ਉਹ ਦੁਰਗੰਧੀ ਮੇਰੀ ਨਾਸਕਾਂ ਤੱਕ ਆਈ। ਮੇਰਾ ਖਿਆਲ ਫੁਰਨਾ ਹੋਇਆ ਕਿ ਸਾਰੀ ਉਮਰ ਵੈਸ਼ਨੂੰ ਹੀ ਰਹੇ, ਆਹ ਕੰਮ ਕਰਕੇ ਹੀ ਨਹੀਂ ਦੇਖਿਆ, ਵਾਸ਼ਨਾ ਚਲੀ ਗਈ ਉੱਥੇ। ਸਾਧ ਸੰਗਤ ਜੀ, ਨਗੁਰਾ ਤਾਂ ਚਲੀ ਗਈ, ਗੁਰੂ ਵਾਲੇ ਦੀ ਨਹੀਂ ਜਾਏਗੀ।